ਸਤਿ ਅੰਨ ਕੀਰਤਨ ਦੇ ਨਾਲ ਨਿਹਾਲ ਕੀਤਾ ਆਪ ਜੀ ਨੇ ਮਾਤਾ ਜੋਗਾ ਸਿੰਘ ਦੇ ਜਥੇ ਦੀਆਂ ਚੜ੍ਹਦੀਆਂ ਕਲਾਤਮੀਆਂ ਤੰਦਰੁਸਤੀਆਂ ਬਖਸ਼ੀਆਂ ਦੁੱਖਾਂ ਦੇ ਨਾਸ਼ ਕਰਨੇ ਸੁੱਖਾਂ ਦੇ ਪ੍ਰਕਾਸ਼ ਕਰਨੇ ਇਸੇ ਤਰ੍ਹਾਂ ਸਾਰ ਸੰਗਤ ਦੀ ਸੇਵਾ ਕਰਦੇ ਰਹਿਣ ਸੇ ਪਾਸ਼ਾ ਮਹਾਰਾਜਿਓ ਜੋ ਵੀ ਸਾਰ ਸੰਗਤ ਆਪ ਹੀ ਹਜ਼ੂਰੀ ਵਤਨ ਭੁੰਨ ਕੇ ਹਾਜ਼ਰ ਹੋਈ ਸਭਨਾ ਦੀਆਂ ਹਾਜ਼ਰੀਆਂ ਦਰ ਪ੍ਰਵਾਨ ਕਰਨੀਆਂ ਕਦਮ ਕਦਮ ਲੇਖੇ ਵਿੱਚ ਲਾਉਣਾ ਆਪਣੇ ਅਧਰੋਂ ਕਰਾਂਗੂ ਸਿੱਖੀ ਜੀਵਨ ਬਖਸ਼ਣਾ ਨਗਰ ਖੜੇ ਸੁਖ ਵਰਤੋਣੀ ਦੇਸ਼ ਪਰਦੇਸ ਹੈਈ ਹੋਣਾ ਸਮੂਹ ਕਾਰਜ ਰਾਸ਼ ਕਰਨ ਸੇ ਪਾਸ਼ਾ ਮਹਾਰਾਜਿਓ ਅੱਜ ਵਰਤ ਆਪ ਜੀ ਹਜ਼ੂਰੀ ਵਿੱਚ ਆ ਭਗਤ ਤਰ ਅਮਤ ਰੂਪੀ ਕਦਾ ਪ੍ਰਸ਼ਾਦ ਦੀ ਦੇਗ ਹਾਜ਼ਰ ਹੈ ਤੇ ਗੁਰੂ ਘਰ ਲੰਗਰ ਪਿਆਰਾਂ ਆਪ ਜੀ ਦਾ ਦਰ ਪ੍ਰਵਾਹ ਹੋਵੇ ਜੋ ਵੀ ਸਾਥ ਸੰਗਤ ਆਪੀ ਦਾ ਲੰਗਰ ਸਕੇ ਸੋ ਵਾਹਿਗੁਰੂ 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 ਜਪੈ ਸੇ ਪਾਸ਼ਾ ਮਹਾਰਾਜੋ ਅਸ ਭਗਤ ਆਪਣੀਆਂ ਸੰਗਤਾਂ ਨੂੰ ਹਕਮ ਮੰਨੋ ਬਖਸ਼ ਕੇ ਨਿਹਾਲ ਕਰੋ ਤੇ ਦੀਵਾਨ ਦੀ ਸਮਾਲਤੀ ਬਖਸ਼ੇ ਪਾਸ਼ਾ ਮਹਾਰਾਜੋ ਸੇ ਪਿਆਰਾਂ ਦਾ ਮੇਲ ਕਰਨਾ ਜਨਾ ਮਿਲਾਂ ਤਰ੍ਹਾਂ ਨਾਮ ਚਤਾਲ ਸਖ ਪਰਦੇ ਸੁਣਦੇ ਸਰਵਤ ਰਵਾਂ ਔਰੇ ਸੋ ਚੜੇ ਸੋ ਉਤਰੇ ਸੋ ਤਰੇ ਮਹਿੰਦਰ ਸਿੰਘ ਤੇ ਜਗਿੰਦਰ ਸਿੰਘ ਬਦੋਂ ਕੇ ਲਿਆ ਨਾ ਪ੍ਰਸ਼ਾਦ ਹਾਜ਼ਰ ਹੋਇਆ ਵੀਰਿੰਦਰ ਪਰਵਾਰ ਕਲਾ ਸਾਧ ਸੰਗਤ ਵਿੱਚ ਵਰਤੋਂ ਦੀ ਆਗਿਆ ਲਖਮੀ ਸਹੀ ਫਿਆਰ ਨਾਮ ਮੇਲ ਕਰਨਾ ਜਨਾਬ ਮਲਾ ਤੇਰਾ ਨਾਮ ਚੱਤੇ ਆਵਾ 154 707 ਨਾਮ ਕਲਾ ਵਿਚੜਦੇ ਕਲਾ ਤੇਰੇ ਬਾਣੇ ਸਰਬੱਤ ਦਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਰਿਆਈ ਜੀ ਤੰਦ ਭਾਗੇ ਲਾ ਹਰਸ਼ਵਨ ਲਾਈ ਸਤਲ ਮਨ ਦਾ ਮੰਗਲ ਸੁਖ ਪਾਏ ਗੁਰਪੁਰਾ ਕਿਰਪਾ ਤਹਾਰੀ ਪ੍ਰਭ ਪੂਰੀ ਲੋਚ ਹਮਾਰੀ ਕਰਿਸ਼ਨਾਨ ਗ੍ਰਹਿ ਆਏ ਆਨੰਦ ਮੰਗਲ ਸੁਖ ਪਾਏ ਸ਼ਾਂਤ ਹੋ ਰਾਮ ਰਾਮ ਰਸਤਰਿਆ ਊਠਤ ਬਾ ਰਹ ਰਤੇ ਹੈ ਗਿਆ ਆਂਦਨ ਸੋਕਰਤ ਕਰਿਆ ਰਹਾ ਸੰਤ ਕਾ ਮਾਰਗ ਧਰਮ ਕੇ ਫੋੜੀ ਕੋ ਬੜ ਭਾਗੇ ਪਾਏ ਕੋਟ ਧਰਮ ਕੇ ਕਿਰਤ ਖਲਾਸੇ ਹਰ ਚਰਨ ਹੀ ਚਤਲਾਈ ਤਤ ਗੁਰ ਕੀ ਸਾਥ ਸਾਖੇ ਬੇਗਨ ਮੰਨ ਆਤਸਨ ਸਭ ਦੁਖ ਨਾਸਨ ਸਤ ਗੁਰ ਨਾਮ ਦਰੜਾ ਆ ਓਏ ਪਾਪ ਭਇ ਸਭ ਪਾਵਨ ਜਨ ਨਾਲਕ ਸੋਖ ਕਹਾ ਰਿ ਆਇਆ ਸਨ ਸਭ ਦੁੱਖ ਨਾ ਸਨ ਸਤ ਗੁਰ ਨਾਮ ਦਰ ਲਾਇਆ ਹੋਏ ਪਾਪ ਭੈ ਸਾ ਪਾਵਨ ਜਨ ਨਾਨਕ ਸੋਖ ਘਾਰੇ ਆਇਆ ਵਾਹਿਗੁਰੂ ਦੀ ਕਾ ਖਾਲਸਾ ਸੋਹਰ ਮੁਝੇ ਕੀ ਤਪੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅਹੀਂ ਕੜਾ ਪ੍ਰਸ਼ਾਦ ਜਿ ਦੇ ਗੋਤਤੰਗੀੋਂ ਤੋਂ ਅਪਰੰਤ ਗੁਰੂ ਕੌਲੰਗ ਅਪਾਰਹਾ ਜੀ ਸਾਰੀਆਂ ਸੰਗਤਾਂ ਨੇ ਕੜਾ ਪ੍ਰਸ਼ਾਦ ਜਿ ਦੇ ਲੈਣ ਤੋਂ ਅਪਰੰਤ ਗੁਰੂ ਕੌਲੰਗਰ ਸ਼ਾਕੇ ਜਾਣਾ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਾਰ ਸੰਗਤ ਜੀ ਜਨਾ ਚੜ ਪਰਸਾ ਹਰ ਵਰਤ ਦਾ ਸਤਨਾਮ ਵਾਹਿਗੁਰੂ ਦਾ ਜਵਾਬ ਕਰੀਏ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ ਸਤਨਾਮ ਵਾਹਿਗੁਰੂ Sot 好的呢 ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ ਨਾਮ ਵਾਹਿਗੁਰੂ ਸਤ Santa pot no Ta ta ta

cái nào cái <laughs> cái <laughs> cái <laughs> cái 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 ਕੀ ਫਦੇ ਤੁੰ ਨੂੰ ਤੰਗ ਜੀ ਦੇ ਸਾਰੇ ਉਸਤਾਦ ਆ ਸਾਰੇ ਆਓ ਜੀ ਅਕਾਲ ਸਾਹਿਬ ਜੀ ਬਤੇ ਜੀ ਜਰਦੀ ਕਲਾ ਦਾ ਦਰਬਾਰ ਫਦੇ

तो तुनु 아또이또이구또이또이 <shrie> <shrie> <shrie>

Sattuna, Vahiguru, Sattuna, Satnam Sattuna, Vahiguru, Sattuna, Vahiguru, Guru, Vahiguru, Sattuna, Vahiguru, 어 아, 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 이 아, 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 와 아, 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 ਯੋ ਬਿਥਾਨ ਮੇਰੇ ਪੁੱਤਰ ਗਾਹ ਦੇ ਮੇਰੇ ਪੁੱਤਰ ਇਹ ਦੇਖ ਚਲ ਚ ਹੈ ਉੱਧਰ ਬੈ ਜਾ ਕੋਈ ਨਹੀਂ ਅੰਦਰ ਬੈਠੋ ਮੈਂ ਹੋ ਜਾ ਬਖਾ á、mm hmm. تو سارا ساڈے شاريا کي کڙو ڪو ڪنٽرول هوجن ٿا اچي ٺيڪ آهي ڇا ڇا جي ضرورت آهي نمبر چاھم ٿو 2100 روپيا